ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਰਾਤ ਦੇ ਲਗਭਗ ਦਸ ਵੱਜ ਚੁੱਕੇ ਸੀ। ਮਨਦੀਪ ਹਜੇ ਕੰਮ ਕਰਕੇ ਸੌਣ ਹੀ ਲੱਗੀ ਸੀ। ਸੌਣ ਤੋਂ ਪਹਿਲਾਂ ਉਹ ਆਪਣੇ ਮੰਮੀ ਡੈਡੀ ਨੂੰ ਰੋਜ਼ ਫੋਨ ਕਰਦੀ ਸੀ, ਪਰ ਅੱਜ ਉਹਨਾਂ ਦਾ ਫੋਨ ਨਹੀਂ ਸੀ ਲੱਗ ਰਿਹਾ। ਹਜੇ ਮਨਦੀਪ ਨੂੰ ਬੈੱਡ ਤੇ ਪਈ ਨੂੰ ਉਸਨੂੰ ਪੰਜ ਮਿੰਟ ਹੀ ਹੋਏ ਸੀ ਤੇ ਉਸਦੇ ਫੋਨ ਦੀ ਬੈਲ ਵੱਜੀ ਤੇ ਉਧਰੋਂ ਹੌਲੀ-ਹੌਲੀ ਆਵਾਜ਼ ਆਈ, ਧੀਏ ਮੈਨੂੰ ਬਚਾ ਲੈ, ਧੀਏ ਮੈਨੂੰ ਬਚਾ ਲੈ, ਨਹੀਂ ਤਾਂ ਮੈਂ ਮਰ ਜਾਵਾਂਗਾ। ਆਪਣੇ ਡੈਡੀ ਦੀ ਆਵਾਜ਼ ਸੁਣ ਕੇ ਮਨਦੀਪ ਦੇ ਹੋਸ਼ ਉੱਡ ਗਏ ਤੇ ਘਬਰਾਉਂਦੀ ਹੋਈ ਬੋਲੀ, ਡੈਡੀ ਕੀ ਹੋਇਆ ਤੁਹਾਨੂੰ? ਹੈਲੋ ਡੈਡੀ, ਡੈਡੀ ਮੇਰੀ ਆਵਾਜ਼ ਨਹੀਂ ਆ ਰਹੀ? ਪਰ ਸ਼ਾਇਦ ਉਸ ਸਮੇਂ ਫੋਨ ਕੱਟ ਚੁੱਕਿਆ ਸੀ। ਮਨਦੀਪ ਕੰਬਦੀ ਹੋਈ ਆਪਣੇ ਪਤੀ ਰਾਜਵੀਰ ਨੂੰ ਜਗਾਉਣ ਲੱਗੀ ਤੇ ਰੋ-ਰੋ ਕੇ ਗੱਲ ਦੱਸਣ ਲੱਗੀ, ਰਾਜਵੀਰ ਤੁਸੀਂ ਜਲਦੀ ਕਾਰ ਕੱਢੋ। ਤੇ ਰਾਜਵੀਰ ਵੀ ਕਾਰ ਕੱਢ ਲੈਂਦਾ ਤੇ ਜਲਦੀ ਨਾਲ ਮਨਦੀਪ ਨੂੰ ਲੈ ਕੇ ਉਸਦੇ ਪੇਕੇ ਘਰ ਪਹੁੰਚ ਜਾਂਦਾ। ਘਰ ਦੇ ਦਰਵਾਜ਼ੇ ਉੱਤੇ ਤਾਲਾ ਲੱਗਿਆ ਹੋਇਆ ਸੀ। ਇਹ ਦੇਖ ਕੇ ਮਨਦੀਪ ਹੋਰ ਘਬਰਾ ਗਈ। ਇੰਨੀ ਰਾਤ ਨੂੰ ਕਿਸੇ ਨੂੰ ਪੁੱਛ ਵੀ ਨਹੀਂ ਸਕਦੀ ਸੀ। ਮਨਦੀਪ ਨੇ ਰਾਜਵੀਰ ਨੂੰ ਗੇਟ ਦਾ ਤਾਲਾ ਤੋੜਨ ਲਈ ਕਿਹਾ ਤੇ ਮਸਾਂ ਹੀ ਰਾਜਵੀਰ ਨੇ ਤਾਲਾ ਤੋੜਿਆ। ਮਨਦੀਪ ਜਲਦੀ ਨਾਲ ਅੰਦਰ ਗਈ ਤੇ ਜਿਵੇਂ ਹੀ ਆਪਣੇ ਡੈਡੀ ਦੇ ਕਮਰੇ ਵਿੱਚ ਪਹੁੰਚੀ, ਆਪਣੇ ਪਿਓ ਨੂੰ ਦੇਖ ਕੇ ਉਸਦੇ ਹੋਸ਼ ਉੱਡ ਗਏ ਅਤੇ ਆਪਣੇ ਡੈਡੀ ਦੇ ਉੱਪਰ ਸਿਰ ਰੱਖ ਕੇ ਉੱਚੀ-ਉੱਚੀ ਰੋਣ ਲੱਗੀ। ਆਪਣੇ ਡੈਡੀ ਦੀ ਹਾਲਤ ਵੇਖ ਕੇ ਉਸਦੇ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ ਸੀ। ਇੱਧਰੋਂ ਜਦੋਂ ਸਵੇਰ ਹੋਈ ਤਾਂ ਨੂੰਹ ਪੁੱਤ ਖੁਸ਼ ਹੁੰਦੇ ਹੋਏ ਘਰ ਆਏ, ਪਰ ਦਰਵਾਜ਼ੇ ਦਾ ਤਾਲਾ ਟੁੱਟਾ ਦੇਖ ਕੇ ਸਾਰੇ ਹੈਰਾਨ ਹੋ ਗਏ। ਜਿਵੇਂ ਹੀ ਆਪਣੇ ਪਿਓ ਦੇ ਕਮਰੇ ਵਿੱਚ ਪਹੁੰਚੇ ਤਾਂ ਦੋਵਾਂ ਦੇ ਹੋਸ਼ ਉੱਡ ਗਏ ਤੇ ਡਰ ਦੇ ਮਾਰੇ ਕੰਬਣ ਲੱਗੇ। ਉਹਨਾਂ ਦੇ ਸਾਹਮਣੇ ਉਹਨਾਂ ਦਾ ਪਿਓ ਕੁਝ ਇਹੋ ਜਿਹੇ ਹਾਲਾਤ ਵਿੱਚ ਸੀ। ਕੋਈ ਵੀ ਉਹਨਾਂ ਦੀ ਥਾਂ ਤੇ ਹੁੰਦਾ ਤਾਂ ਡਰ ਕੇ ਇੱਥੋਂ ਚਲਾ ਜਾਂਦਾ। ਵੱਡਾ ਪੁੱਤ ਤੇ ਨੂੰਹ ਇੰਨੇ ਡਰ ਗਏ ਸੀ ਕਿ ਉਹ ਕਮਰੇ ਵਿੱਚ ਚਲੇ ਗਏ ਤੇ ਆਪਣੇ ਕਮਰੇ ਦਾ ਗੇਟ ਬੰਦ ਕਰ ਲਿਆ ਤੇ ਉਸ ਦਿਨ ਨੂੰ ਪਛਤਾਉਣ ਲੱਗੇ ਜਦੋਂ ਮਾਂ ਤੇ ਡੈਡੀ ਉਹਨਾਂ ਦੇ ਘਰ ਆਏ ਸੀ ਅਤੇ ਉਸਨੇ ਉਹਨਾਂ ਦੇ ਨਾਲ ਇੱਦਾਂ ਦਾ ਵਿਵਹਾਰ ਕੀਤਾ ਸੀ। ਅੱਜ ਉਹ ਪੁਰਾਣੀਆਂ ਗੱਲਾਂ ਨੂੰ ਯਾਦ ਕਰ ਕਰ ਕੇ ਰੋ ਰਹੇ ਸੀ ਤੇ ਕਿਉਂਕਿ ਇਸ ਵਾਰ ਮੰਮੀ ਡੈਡੀ ਆਏ ਠੀਕ ਹੈ, ਜਦੋਂ ਛੇ ਮਹੀਨਿਆਂ ਬਾਅਦ ਡੈਡੀ ਰਿਟਾਇਰ ਹੋ ਜਾਣਗੇ ਤਾਂ ਫਿਰ ਤੁਸੀਂ ਇਹ ਨਹੀਂ ਕਹਿਣਾ ਕਿ ਉਹ ਸਾਡੇ ਨਾਲ ਆ ਕੇ ਰਹਿਣਗੇ। ਮੈਂ ਆਪਣੇ ਬੱਚੇ ਅਤੇ ਤੁਹਾਨੂੰ ਸੰਭਾਲ ਰਹੀ ਹਾਂ, ਇੰਨਾ ਹੀ ਬਹੁਤ ਹੈ। ਪਰ ਤੁਹਾਡੀ ਮੰਮੀ ਨੂੰ ਜਿੰਨਾ ਕੰਮ ਕਰਨ ਨੂੰ ਕਹਿੰਦੀ ਹਾਂ, ਉਹ ਓਨਾ ਹੀ ਕੰਮ ਕਰਦੀ ਹੈ। ਉਹ ਆਪਣੇ ਆਪ ਤਾਂ ਇੱਕ ਵੀ ਕੰਮ ਨਹੀਂ ਕਰਦੀ। ਕੱਲ੍ਹ ਬਸ ਮੈਂ ਇੰਨਾ ਹੀ ਕਿਹਾ ਸੀ ਕਿ ਮੰਮੀ ਮੈਂ ਖਾਣਾ ਬਣਾ ਰਹੀ ਹਾਂ, ਤੁਸੀਂ ਛੱਤ ਤੋਂ ਕੱਪੜੇ ਲਾਹ ਲਿਆਓ। ਤੇ ਉਸਨੇ ਛੱਤ ਤੋਂ ਕੱਪੜੇ ਲਿਆ ਕੇ ਰੱਖ ਦਿੱਤੇ। ਬਸ ਐਂ ਨਹੀਂ ਕਿ ਉਹਨਾਂ ਨੂੰ ਪ੍ਰੈਸ ਕਰਕੇ ਰੱਖ ਦੇਵਾਂ। ਬੈਠ ਗਈ ਤੇ ਕੁਝ ਕਹਿ ਦਿੰਦੀ ਹਾਂ ਤਾਂ ਡੈਡੀ ਬੋਲਣ ਲੱਗ ਜਾਂਦੇ ਆ ਤੇ ਮੈਨੂੰ ਬਹੁਤ ਸੁਣਾਉਂਦੇ ਹਨ, ਇਸ ਉਮਰ ਵਿੱਚ ਆਪਣੀ ਮਾਂ ਤੋਂ ਕੰਮ ਕਰਵਾਵੇਂਗੀ? ਜੇ ਉਹ ਇਸ ਉਮਰ ਵਿੱਚ ਖਾਣਾ ਖਾ ਸਕਦੀ ਹੈ ਤਾਂ ਕੋਈ ਕੰਮ ਕਿਉਂ ਨਹੀਂ ਕਰ ਸਕਦੀ? ਸੁਮਨ ਆਪਣੇ ਪਤੀ ਤਰਸੇਮ ਨੂੰ ਕਹਿੰਦੀ ਹੈ ਤੇ ਤਰਸੇਮ ਕਹਿੰਦਾ ਹੈ ਕਿ ਹੌਲੀ ਬੋਲ। ਤੂੰ ਚੰਗੀ ਤਰ੍ਹਾਂ ਜਾਣਦੀ ਐਂ ਕਿ ਡੈਡੀ ਰਿਟਾਇਰ ਹੋਣ ਵਾਲੇ ਹਨ, ਫਿਰ ਕਿਉਂ ਪੰਗੇ ਲੈ ਰਹੀ ਐਂ? ਬਜ਼ੁਰਗ ਅਕਸਰ ਹੀ ਗੁੱਸੇ ਵਿੱਚ ਆਪਣਾ ਫੈਸਲਾ ਬਦਲ ਲੈਂਦੇ ਹਨ। ਮਾਂ ਤਾਂ ਬਹੁਤ ਭੋਲੀ ਐ, ਉਸ ਤੋਂ ਪਿਆਰ ਨਾਲ ਕਹਿ ਕੇ ਘਰ ਦਾ ਕੰਮ ਕਰਵਾਇਆ ਕਰ। ਪਰ ਡੈਡੀ ਨੇ ਘਰ ਬਣਾਉਣ ਦਾ ਜੋ ਫੈਸਲਾ ਕੀਤਾ ਹੈ, ਚੰਗਾ ਹੈ। ਘਰ ਬਣ ਜਾਵੇਗਾ ਤਾਂ ਆਪਣੇ ਘਰ ਹੀ ਰਹਿਣਗੇ, ਫਿਰ ਘਰ ਛੱਡ ਕੇ ਉਹ ਵਾਪਸ ਇੱਥੇ ਨਹੀਂ ਆਉਣਗੇ। ਬਸ ਥੋੜ੍ਹੇ ਦਿਨਾਂ ਦੀ ਗੱਲ ਐ, ਬਰਦਾਸ਼ਤ ਕਰ ਲੈ, ਫਿਰ ਤਾਂ ਤੂੰ ਹੀ ਇਸ ਘਰ ਦੀ ਮਾਲਕਣ ਹੋਵੇਂਗੀ, ਆਖਰ ਤੂੰ ਵੱਡੀ ਨੂੰਹ ਐਂ। ਸੁਮਨ ਬੋਲੀ, ਮੈਂ ਕੋਈ ਮਾਲਕਣ ਬਣ ਕੇ ਨਹੀਂ ਰਹਿਣਾ। ਤੇਰੀ ਮੰਮੀ ਨੇ ਪਹਿਲਾਂ ਹੀ ਜਿਹੜੀਆਂ ਸੋਨੇ ਦੀਆਂ ਵਾਲੀਆਂ ਸੀ, ਉਹ ਤੇਰੀ ਦੀਦੀ ਨੂੰ ਦੇ ਦਿੱਤੀਆਂ। ਸੇਵਾ ਮੇਰੇ ਤੋਂ ਕਰਾਉਂਦੀ ਐ। ਜੇ ਘਰ ਦਾ ਕੰਮ ਨਹੀਂ ਕਰੇਗੀ ਤਾਂ ਕੱਲ੍ਹ ਹੀ ਟਿਕਟ ਕਰਵਾ ਦਿਓ, ਨਹੀਂ ਤਾਂ ਮੈਂ ਆਪਣੇ ਪਾਪਾ ਦੇ ਘਰ ਚਲੀ ਜਾਵਾਂਗੀ। ਸੁਮਨ ਗੁੱਸੇ ਵਿੱਚ ਬੋਲਦੀ ਹੋਈ ਚਲੀ ਗਈ ਸੀ। ਰਾਤ ਨੂੰ ਸੁਮਨ ਆਪਣੀ ਸੱਸ ਨੂੰ ਕਹਿਣ ਲੱਗੀ, ਮੰਮੀ ਜੀ ਬੈਠੇ ਨਾ ਰਹੋ, ਮੇਰੇ ਨਾਲ ਰਸੋਈ ਵਿੱਚ ਖਾਣਾ ਬਣਵਾਉਣ ਵਿੱਚ ਮਦਦ ਵੀ ਕਰ ਦਿਆ ਕਰੋ। ਬਰਤਨ ਵੀ ਸਾਫ਼ ਕਰਨ ਵਾਲੇ ਪਏ ਹੋਏ ਹਨ, ਉਹਨਾਂ ਨੂੰ ਧੋ ਦਿਓ। ਮੈਂ ਖਾਣਾ ਬਣਾ ਰਹੀ ਹਾਂ, ਇੰਨੇ ਭਾਂਡੇ ਕਿਵੇਂ ਧੋਵਾਂਗੀ? ਸੁਮਨ ਦਾ ਸਹੁਰਾ ਬੋਲਿਆ, ਕੁਆਟਰ ਵਿੱਚ ਤਾਂ ਤੇਰੀ ਸੱਸ ਨੂੰ ਦੋ ਹੀ ਭਾਂਡੇ ਧੋਣੇ ਪੈਂਦੇ ਸੀ ਤੇ ਉਸਨੂੰ ਕੋਈ ਦਿੱਕਤ ਨਹੀਂ ਹੁੰਦੀ ਸੀ, ਪਰ ਇੱਥੇ ਤਾਂ ਫਿਰ ਉਸਦੇ ਜੋੜਾਂ ਵਿੱਚ ਬਹੁਤ ਦਰਦ ਹੁੰਦਾ ਹੈ। ਜੇ ਤੂੰ ਕਹੇ ਤਾਂ ਮੈਂ ਤੁਹਾਡੇ ਭਾਂਡੇ ਸਾਫ਼ ਕਰ ਦਿੰਦਾ ਹਾਂ। ਸੁਮਨ ਕਹਿਣ ਲੱਗੀ, ਡੈਡੀ ਜੀ ਤੁਸੀਂ ਵੀ ਹੱਦ ਕਰਦੇ ਹੋ। ਮੈਂ ਵੀ ਤਾਂ ਪਹਿਲਾਂ ਗਿਣ ਕੇ ਚਾਰ-ਚਾਰ ਜੀਆਂ ਦੀਆਂ ਰੋਟੀਆਂ ਬਣਾਉਂਦੀ ਸੀ, ਪਰ ਹੁਣ ਛੇ ਜੀਆਂ ਦੀਆਂ ਰੋਟੀਆਂ ਬਣਾ ਰਹੀ ਹਾਂ। ਪਰੇਸ਼ਾਨੀ ਤਾਂ ਮੈਨੂੰ ਵੀ ਹੈ, ਪਰ ਮੈਂ ਕਦੇ ਨਹੀਂ ਰੋਂਦੀ। ਅਤੇ ਜਦੋਂ ਸ਼ਾਮ ਨੂੰ ਮੰਮੀ ਜੀ ਤੁਹਾਡੇ ਨਾਲ ਸੈਰ ਕਰਨ ਜਾਂਦੇ ਆ ਤਾਂ ਉਦੋਂ ਉਹਨਾਂ ਦੇ ਜੋੜ ਦਰਦ ਨਹੀਂ ਕਰਦੇ? ਤੁਸੀਂ ਇਹ ਕਹੋ, ਜਦੋਂ ਉਹ ਮੇਰੀ ਮਦਦ ਕਰਦੀ ਹੈ ਤਾਂ ਤੁਹਾਨੂੰ ਚੰਗਾ ਨਹੀਂ ਲੱਗਦਾ? ਹੁਣ ਭਾਂਡੇ ਉਹ ਧੋਏ ਜਾਂ ਤੁਸੀਂ, ਜਿਸਨੇ ਵੀ ਧੋਣੇ ਹੈ ਉਹ ਧੋ ਲਵੋ, ਮੈਂ ਚੱਲੀ ਹਾਂ। ਇੰਨਾ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲੀ ਗਈ। ਸੁਮਨ ਦੀ ਸੱਸ ਬੋਲੀ, ਤੁਸੀਂ ਵੀ ਨੂੰਹ ਨਾਲ ਕਿਉਂ ਬਹਿਸ ਕਰਦੇ ਹੋ, ਸਹੀ ਤਾਂ ਕਹਿ ਰਹੀ ਹੈ। ਸਾਡੇ ਦੋਨਾਂ ਦੇ ਦੇ ਨਾਲ ਉਸਦਾ ਕੰਮ ਵੀ ਬਹੁਤ ਵਧ ਗਿਆ ਹੈ। ਖੜ੍ਹੇ-ਖੜ੍ਹੇ ਭਾਂਡੇ ਧੋ ਲਵਾਂਗੀ ਤਾਂ ਕੀ ਦਿੱਕਤ ਹੈ? ਤੁਸੀਂ ਫਿਕਰ ਨਾ ਕਰੋ, ਬਸ ਕੁਝ ਦਿਨਾਂ ਦੀ ਗੱਲ ਐ, ਜਾਓ ਤੁਸੀਂ ਆਪਣਾ ਆਰਾਮ ਕਰੋ। ਇੰਨਾ ਕਹਿ ਕੇ ਸੁਰਜੀਤ ਕੌਰ ਭਾਂਡੇ ਧੋਣ ਚਲੀ ਗਈ। ਕੁਝ ਦਿਨਾਂ ਬਾਅਦ ਗੁਰਮੇਲ ਸਿੰਘ ਸੁਰਜੀਤ ਕੌਰ ਨੂੰ ਕਹਿਣ ਲੱਗਿਆ, ਚਲੋ ਆਪਾਂ ਛੋਟੇ ਪੁੱਤਰ ਕੋਲ ਚਲੇ ਜਾਂਦੇ ਹਾਂ ਤੇ ਕੁਝ ਦਿਨ ਉਸਦੇ ਕੋਲ ਰਹਾਂਗੇ ਤਾਂ ਚੰਗਾ ਲੱਗੇਗਾ। ਇੰਨਾ ਕਹਿ ਕੇ ਗੁਰਮੇਲ ਸਿੰਘ ਨੇ ਝੱਟ ਫੋਨ ਲਗਾਇਆ ਤੇ ਪ੍ਰਦੀਪ ਦੀ ਪਤਨੀ ਬੋਲੀ, ਡੈਡੀ ਜੀ ਮਾਫ਼ ਕਰਨਾ, ਤੁਸੀਂ ਹਜੇ ਇੱਥੇ ਨਹੀਂ ਆ ਸਕਦੇ ਕਿਉਂਕਿ ਮੈਂ ਆਪਣੇ ਮੰਮੀ ਪਾਪਾ ਦੇ ਘਰ ਗਈ ਹੋਈ ਹਾਂ। ਜੇ ਤੁਸੀਂ ਆ ਜਾਓਗੇ ਤਾਂ ਪ੍ਰਦੀਪ ਇਕੱਲਾ ਤੁਹਾਡੀ ਦੇਖਭਾਲ ਨਹੀਂ ਕਰ ਸਕਦਾ। ਉਸਨੂੰ ਮੁਸ਼ਕਲ ਹੋ ਜਾਵੇਗਾ। ਚੰਗਾ ਹੈ ਤੁਸੀਂ ਵੀਰ ਜੀ ਤੇ ਦੀਦੀ ਕੋਲ ਹੀ ਰਹੋ। ਵੈਸੇ ਵੀ ਕੁਝ ਮਹੀਨਿਆਂ ਬਾਅਦ ਤੁਸੀਂ ਰਿਟਾਇਰ ਹੋ ਜਾਓਗੇ ਤਾਂ ਘਰ ਬਣ ਜਾਏਗਾ ਤਾਂ ਅਸੀਂ ਤੁਹਾਨੂੰ ਉੱਥੇ ਮਿਲਣ ਆ ਜਾਇਆ ਕਰਾਂਗੇ। ਕਿਉਂ ਬੇਕਾਰ ਵਿੱਚ ਤੁਸੀਂ ਆਪਣਾ ਤੇ ਸਾਡਾ ਟਾਈਮ ਬਰਬਾਦ ਕਰ ਰਹੇ ਹੋ। ਇੰਨਾ ਕਹਿ ਕੇ ਉਸਨੇ ਫੋਨ ਰੱਖ ਦਿੱਤਾ। ਗੁਰਮੇਲ ਸਿੰਘ ਆਪਣੀ ਘਰਵਾਲੀ ਨੂੰ ਕਹਿਣ ਲੱਗਾ, ਸਾਰੇ ਮੇਰੇ ਰਿਟਾਇਰ ਹੋਣ ਦਾ ਇੰਤਜ਼ਾਰ ਕਰ ਰਹੇ ਹਨ। ਚਲੋ ਚੰਗਾ ਹੈ, ਦੇਖਦਾ ਹਾਂ ਮੇਰੀ ਰਿਟਾਇਰਮੈਂਟ ਹੋਣ ਤੋਂ ਬਾਅਦ ਇਹ ਸਾਰੇ ਮੇਰੇ ਲਈ ਕਿੰਨਾ ਕੁਝ ਕਰਦੇ ਹਨ। ਗੁਰਮੇਲ ਸਿੰਘ ਦੇ ਰਿਟਾਇਰ ਹੋਣ ਦਾ ਸਮਾਂ ਨੇੜੇ ਆ ਗਿਆ। ਗੁਰਮੇਲ ਸਿੰਘ ਨੇ ਆਪਣੇ ਜੀਵਨ ਦੀ ਸਾਰੀ ਜਮ੍ਹਾਂ ਪੂੰਜੀ ਲਗਾ ਕੇ ਘਰ ਬਣਾਇਆ। ਰਿਟਾਇਰ ਹੋਣ ਤੋਂ ਬਾਅਦ ਜੋ ਪੈਸੇ ਮਿਲੇ ਸੀ ਉਹ ਵੀ ਘਰ ਵਿੱਚ ਖਰਚ ਕਰ ਦਿੱਤੇ। ਉਸਨੇ ਸੋਚਿਆ ਸੀ ਕਿ ਸੁਪਨਿਆਂ ਦੇ ਘਰ ਵਿੱਚ ਬੁਢਾਪਾ ਬੜੇ ਸੁੱਖ ਚੈਨ ਨਾਲ ਬੀਤੇਗਾ, ਪਰ ਉਸਨੂੰ ਇਹ ਨਹੀਂ ਪਤਾ ਸੀ ਕਿ ਜੋ ਉਹ ਸੋਚ ਰਿਹਾ ਹੈ ਇਹ ਕਦੇ ਵੀ ਨਹੀਂ ਹੋਵੇਗਾ। ਵੱਡੇ ਕਮਰੇ ਮੁੰਡਿਆਂ ਨੇ ਲੈ ਲਏ, ਛੋਟੇ ਬੱਚਿਆਂ ਨੂੰ ਵੀ ਦੇ ਦਿੱਤੇ। ਜੋ ਇੱਕ ਛੋਟਾ ਜਿਹਾ ਕਮਰਾ ਸੀ ਉਹ ਗੁਰਮੇਲ ਸਿੰਘ ਦੇ ਹਿੱਸੇ ਆਇਆ। ਫਿਰ ਵੀ ਉਹ ਬਹੁਤ ਖੁਸ਼ ਸੀ, ਚਲੋ ਬੱਚੇ ਖੁਸ਼ ਹਨ ਤਾਂ ਅਸੀਂ ਵੀ ਖੁਸ਼ ਹਾਂ। ਕੁਝ ਸਮੇਂ ਬਾਅਦ ਵੱਡੇ ਮੁੰਡੇ ਦੀ ਬਦਲੀ ਇਸੇ ਸ਼ਹਿਰ ਵਿੱਚ ਹੋ ਗਈ ਤਾਂ ਉਹ ਆਪਣਾ ਸਮਾਨ ਲੈ ਕੇ ਡੈਡੀ ਦੇ ਵੱਡੇ ਘਰ ਵਿੱਚ ਸ਼ਿਫਟ ਹੋ ਗਏ। ਫਿਰ ਕੀ ਸੀ, ਆਏ ਦਿਨ ਸੁਮਨ ਦਾ ਕੋਈ ਨਾ ਕੋਈ ਰਿਸ਼ਤੇਦਾਰ ਆਉਂਦਾ ਰਹਿੰਦਾ ਤੇ ਸੌਣ ਦੇ ਲਈ ਕਮਰਿਆਂ ਦੀ ਕਮੀ ਹੋ ਜਾਂਦੀ। ਇੱਕ ਦਿਨ ਸੁਮਨ ਕਹਿਣ ਲੱਗੀ, ਡੈਡੀ ਜੀ ਜਿਹੜੇ ਕਮਰੇ ਆਪਾਂ ਨੌਕਰਾਂ ਵਾਸਤੇ ਰੱਖੇ ਹਨ ਉਹ ਵੀ ਤਾਂ ਬਹੁਤ ਵਧੀਆ। ਤੁਸੀਂ ਆਪਣਾ ਸਮਾਨ ਉਸ ਵਿੱਚ ਰੱਖ ਲਓ, ਆਪਣੇ ਕਿਹੜਾ ਘਰੇ ਨੌਕਰ ਰਹਿੰਦੇ ਹਨ। ਤਾਂ ਗੁਰਮੇਲ ਸਿੰਘ ਸੁਮਨ ਨੂੰ ਦੇਖਦੇ ਹੋਏ ਬੋਲੇ, ਕਿਹੋ ਜਿਹਾ ਸਮਾਂ ਆ ਗਿਆ ਹੈ, ਮੇਰੇ ਹੀ ਘਰ ਵਿੱਚੋਂ ਮੈਨੂੰ ਨੌਕਰਾਂ ਦੇ ਕਮਰੇ ਵਿੱਚ ਰਹਿਣਾ ਪਵੇਗਾ। ਗੁਰਮੇਲ ਸਿੰਘ ਦੀ ਘਰਵਾਲੀ ਕਹਿਣ ਲੱਗੀ, ਸੁਮਨ ਨਾਲ ਗੱਲ ਕਰਨ ਨਾਲੋਂ ਚੰਗਾ ਹੈ ਤੁਸੀਂ ਆਪਣੇ ਮੁੰਡੇ ਨਾਲ ਗੱਲ ਕਰੋ। ਸ਼ਾਮ ਨੂੰ ਜਦੋਂ ਤਰਸੇਮ ਆਇਆ ਤਾਂ ਗੁਰਮੇਲ ਸਿੰਘ ਬੋਲਿਆ, ਪੁੱਤਰ ਤੂੰ ਹੀ ਸੁਮਨ ਨੂੰ ਸਮਝਾ ਕਿ ਉਹ ਸਾਨੂੰ ਨੌਕਰਾਂ ਵਾਲੇ ਕਮਰੇ ਵਿੱਚ ਰਹਿਣ ਲਈ ਨਾ ਕਹੇ। ਤਾਂ ਤਰਸੇਮ ਇੱਕਦਮ ਗੁੱਸੇ ਵਿੱਚ ਬੋਲਿਆ, ਡੈਡੀ, ਸੁਮਨ ਸਹੀ ਤਾਂ ਕਹਿੰਦੀ ਹੈ। ਇਸ ਘਰ ਵਿੱਚ ਤੁਸੀਂ ਜਿਹੜਾ ਪੱਥਰ ਲਗਾਇਆ ਹੈ, ਡਰ ਲੱਗਦਾ ਤੁਸੀਂ ਕਿਤੇ ਤਿਲਕ ਕੇ ਡਿੱਗ ਨਾ ਜਾਓ ਅਤੇ ਕਿਤੇ ਤੁਹਾਡੀ ਹੱਡੀ ਨਾ ਟੁੱਟ ਜਾਵੇ। ਬੁਢਾਪੇ ਵਿੱਚ ਕੌਣ ਸੇਵਾ ਕਰੇਗਾ? ਤੇ ਨਾਲੇ ਹਾਂ, ਬੇਵਜ੍ਹਾ ਸੁਮਨ ਦੇ ਨਾਲ ਉਲਝਿਆ ਨਾ ਕਰੋ। ਮੰਮੀ ਨੇ ਤਾਂ ਇੰਨਾ ਚਿਰ ਤੁਹਾਡੀ ਗੱਲ ਮੰਨੀ ਹੈ, ਪਰ ਜ਼ਰੂਰੀ ਨਹੀਂ ਕਿ ਨੂੰਹ ਵੀ ਮੰਨੇ। ਪੁੱਤ ਦਾ ਇਹ ਜਵਾਬ ਸੁਣ ਕੇ ਗੁਰਮੇਲ ਸਿੰਘ ਸੁੰਨ ਹੋ ਗਿਆ ਤੇ ਸੋਚਣ ਲੱਗਿਆ, ਅੱਜ ਵੀ ਆਪਣੀ ਪੈਨਸ਼ਨ ਦੇ ਖਰਚੇ 'ਤੇ ਹੀ ਜਿਉਂਦਾ ਹਾਂ। ਫਿਰ ਵੀ ਉਹ ਆਪਣੇ ਅੰਦਰ ਤੱਕ ਹਿੱਲ ਗਿਆ। ਤਰਸੇਮ ਬੋਲਦਾ ਹੋਇਆ ਉੱਥੋਂ ਚਲਾ ਗਿਆ। ਪੁੱਤ ਅਤੇ ਪੋਤਰੇ ਦੇ ਨਾਲ ਰਹਿਣ ਦੇ ਲਾਲਚ ਨੇ ਉਸ ਨੂੰ ਰੋਕ ਲਿਆ, ਨਹੀਂ ਤਾਂ ਕੁਝ ਕਹਿ ਦਿੰਦਾ। ਤੁਰੰਤ ਸੁਰਜੀਤ ਕੌਰ ਨੇ ਰੋਕ ਲਿਆ। ਗੁਰਮੇਲ ਸਿੰਘ ਕਹਿਣ ਲੱਗਿਆ ਕਿ ਘਰ ਦੀ ਇੱਕ-ਇੱਕ ਇੱਟ ਲਗਵਾਉਂਦੇ ਹੋਏ ਮੈਂ ਕਿੰਨਾ ਖੁਸ਼ ਸੀ। ਪ੍ਰਦੀਪ ਤਾਂ ਕਹਿੰਦਾ ਹੈ ਕਿ ਘਰ ਬਣ ਜਾਵੇਗਾ ਤਾਂ ਆ ਜਾਊਂਗਾ, ਪਰ ਬੱਸ ਉਹ ਤਾਂ ਤਿਉਹਾਰ ਨੂੰ ਹੀ ਆਉਂਦਾ ਹੈ, ਆਪਣੀਆਂ ਪਰੇਸ਼ਾਨੀਆਂ ਦੱਸ ਕੇ ਕੁਝ ਨਾ ਕੁਝ ਪੈਸੇ ਲੈ ਕੇ ਵਾਪਸ ਚਲਾ ਜਾਂਦਾ ਹੈ। ਗੁਰਮੇਲ ਸਿੰਘ ਦੀ ਘਰਵਾਲੀ ਬੋਲੀ, ਹਜੇ ਉਸਦੀ ਉਮਰ ਹੀ ਕੀ ਹੈ, ਹੌਲੀ-ਹੌਲੀ ਸਮਝ ਜਾਵੇਗਾ। ਗੁਰਮੇਲ ਸਿੰਘ ਹੱਸ ਕੇ ਬੋਲਿਆ, ਆਪਣੇ ਬੱਚੇ ਹੁਣ ਆਪਣੇ ਬੱਚੇ ਨਹੀਂ ਰਹੇ, ਬੱਚੇ ਪਿਓ ਬਣ ਚੁੱਕੇ ਹਨ। ਉਹ ਬੋਲੀ, ਗੁੱਸਾ ਨਾ ਕਰੋ ਜੀ, ਮੈਂ ਸਮਝਾਉਣ ਦੀ ਕੋਸ਼ਿਸ਼ ਕਰੂੰਗੀ। ਅਗਲੇ ਦਿਨ ਗੁਰਮੇਲ ਤੇ ਸੁਰਜੀਤ ਕੌਰ ਚਾਹ ਪੀ ਰਹੇ ਸੀ ਤਾਂ ਤਰਸੇਮ ਕੋਲ ਆ ਕੇ ਖੜ੍ਹਾ ਹੋ ਗਿਆ। ਗੁਰਮੇਲ ਸਿੰਘ ਨੇ ਸੋਚਿਆ ਕਿ ਸ਼ਾਇਦ ਕੱਲ੍ਹ ਦੀਆਂ ਗਲਤੀਆਂ ਦੀ ਮਾਫ਼ੀ ਮੰਗੇਗਾ, ਪਰ ਨਹੀਂ, ਉਸਨੇ ਤਾਂ ਉਹੀ ਗੱਲ ਸ਼ੁਰੂ ਕਰ ਦਿੱਤੀ, ਡੈਡੀ ਜੀ, ਚਲੋ ਅੱਜ ਕਮਰਾ ਖਾਲੀ ਕਰਨ ਵਿੱਚ ਤੁਹਾਡੀ ਮੈਂ ਮਦਦ ਕਰ ਦਿੰਦਾ ਹਾਂ। ਦੇਖੋ ਸੁਮਨ ਨੇ ਕਿੰਨੇ ਵਧੀਆ ਤਰੀਕੇ ਨਾਲ ਉਸ ਕਮਰੇ ਨੂੰ ਸਾਫ਼ ਕੀਤਾ। ਗੁਰਮੇਲ ਸਿੰਘ ਨੇ ਕਿਹਾ, ਤੂੰ ਫਿਰ ਉਹੀ ਗੱਲਾਂ ਸ਼ੁਰੂ ਕਰ ਦਿੱਤੀਆਂ ਹਨ ਤੇ ਇੰਨਾ ਸਮਝਾਉਣ ਦਾ ਕੀ ਫਾਇਦਾ, ਤੇਰੇ 'ਤੇ ਕੋਈ ਅਸਰ ਨਹੀਂ ਹੋਇਆ। ਤਰਸੇਮ ਨੇ ਗੁੱਸੇ ਵਿੱਚ ਆਪਣੇ ਪਿਓ ਨੂੰ ਇੰਨੇ ਜ਼ੋਰ ਨਾਲ ਧੱਕਾ ਮਾਰਿਆ ਕਿ ਉਹ ਜ਼ਮੀਨ 'ਤੇ ਡਿੱਗ ਪਿਆ ਅਤੇ ਬੋਲਿਆ, ਬੁੱਢਿਆ, ਮੈਂ ਸੋਚ ਰਿਹਾ ਸੀ ਕਿ ਪਿਆਰ ਨਾਲ ਤੂੰ ਮੰਨ ਜਾਏਂਗਾ, ਪਰ ਤੂੰ ਨਹੀਂ ਸਮਝੇਂਗਾ, ਤੈਨੂੰ ਸਮਝਾਉਣਾ ਹੀ ਪਵੇਗਾ। ਚੰਗਾ ਹੁੰਦਾ ਉਸ ਦਿਨ ਹੀ ਮੈਂ ਤੈਨੂੰ ਧੱਕੇ ਮਾਰ ਕੇ ਕੱਢ ਦਿੰਦਾ ਤਾਂ ਇੰਨੀ ਮਿਹਨਤ ਨਹੀਂ ਕਰਨੀ ਪੈਣੀ ਸੀ। ਸੁਰਜੀਤ ਕੌਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਤਰਸੇਮ ਸਿੰਘ ਅੱਖਾਂ ਦਿਖਾਉਂਦਾ ਹੋਇਆ ਆਪਣੀ ਮੰਮੀ ਦੇ ਵੱਲ ਗਿਆ ਤੇ ਬੋਲਿਆ, ਮੰਮੀ ਤੂੰ ਹੀ ਡੈਡੀ ਨੂੰ ਸਮਝਾ ਲੈ, ਨਹੀਂ ਤਾਂ ਹੱਥ ਪੈਰ ਤੋੜ ਕੇ ਕਿਸੇ ਸੜਕ ਕਿਨਾਰੇ ਭੀਖ ਮੰਗਣ ਲਈ ਛੱਡ ਆਊਂਗਾ, ਫੇਰ ਨਾ ਕਹੀਂ ਪੁੱਤ ਨੇ ਕੀ ਕਰ ਦਿੱਤਾ। ਤਰਸੇਮ ਦੀਆਂ ਇਹ ਗੱਲਾਂ ਸੁਣ ਕੇ ਗੁਰਮੇਲ ਸਿੰਘ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਤੇ ਉਸਦੀ ਪਤਨੀ ਸੁਰਜੀਤ ਕੌਰ ਨੇ ਉਸ ਨੂੰ ਸਹਾਰਾ ਦਿੱਤਾ ਤੇ ਮੰਜੇ 'ਤੇ ਬਿਠਾਇਆ। ਆਪਣੀਆਂ ਗੱਲਾਂ ਕਹਿ ਕੇ ਤਰਸੇਮ ਉੱਥੋਂ ਗੁੱਸੇ ਵਿੱਚ ਚਲਾ ਗਿਆ। ਗੁਰਮੇਲ ਸਿੰਘ ਨੇ ਆਪਣੀ ਘਰਵਾਲੀ ਵੱਲ ਦੇਖਿਆ ਤਾਂ ਸੁਰਜੀਤ ਕੌਰ ਨੇ ਕਿਹਾ, "ਚਲੋ ਜੀ, ਕੁਝ ਦਿਨ ਉੱਥੇ ਰਹਿ ਕੇ ਦੇਖ ਲੈਂਦੇ ਹਾਂ, ਜੇ ਚੰਗਾ ਨਹੀਂ ਲੱਗਿਆ ਤਾਂ ਫਿਰ ਇਸ ਕਮਰੇ ਵਿੱਚ ਵਾਪਿਸ ਆ ਜਾਵਾਂਗੇ, ਇਸ ਵਿੱਚ ਕਿਹੜੀ ਵੱਡੀ ਗੱਲ ਹੈ।" ਹੁਣ ਸੁਰਜੀਤ ਕੌਰ ਦੇ ਸਾਹਮਣੇ ਗੁਰਮੇਲ ਸਿੰਘ ਕੁਝ ਨਹੀਂ ਕਹਿਣਾ ਚਾਹੁੰਦਾ ਸੀ। ਚੁੱਪਚਾਪ ਉੱਥੋਂ ਆਪਣਾ ਸਮਾਨ ਲੈ ਕੇ ਨੌਕਰਾਂ ਦੇ ਕਮਰੇ ਵੱਲ ਚਲੇ ਗਏ ਤੇ ਨੂੰਹ ਪੁੱਤ ਦੇ ਮਨ ਤੋਂ ਵੀ ਲਹਿ ਗਏ। ਪਹਿਲਾਂ ਤਾਂ ਤਰਸੇਮ ਤੇ ਸੁਮਨ ਉਹਨਾਂ ਦੀ ਬਹੁਤ ਇੱਜ਼ਤ ਕਰਦੇ ਸੀ, ਪਰ ਹੁਣ ਨੂੰਹ ਪੁੱਤ ਮੁਸ਼ਕਲ ਨਾਲ ਉਸਨੂੰ ਰੋਟੀ ਪੁੱਛਦੇ ਸੀ। ਗੁਰਮੇਲ ਸਿੰਘ ਤੇ ਸੁਰਜੀਤ ਕੌਰ ਹਮੇਸ਼ਾ ਇਹੀ ਸੋਚਦੇ ਰਹਿੰਦੇ ਸੀ ਕਿ ਜੋ ਆਪਣੇ ਮਾਂ-ਪਿਓ ਨੂੰ ਨਹੀਂ ਪੁੱਛਦੇ, ਉਹ ਆਪਣੀ ਭੈਣ ਮਨਦੀਪ ਨੂੰ ਵੀ ਨਹੀਂ ਪੁੱਛਣਗੇ। ਮਨਦੀਪ ਆਪਣੇ ਸਹੁਰੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਵਿੱਚ ਉਲਝੀ ਰਹਿੰਦੀ ਸੀ। ਬਸ ਮਾਂ-ਪਿਓ ਦੀ ਖ਼ਬਰ ਲੈਂਦੀ ਰਹਿੰਦੀ ਸੀ। ਦੇਖਦੇ ਹੀ ਦੇਖਦੇ ਗੁਰਮੇਲ ਸਿੰਘ ਦੀ ਘਰਵਾਲੀ ਆਪਣੇ ਲਈ ਤੇ ਗੁਰਮੇਲ ਸਿੰਘ ਲਈ ਖਾਣਾ ਬਣਾਉਣ ਦੀ ਜ਼ਿੰਮੇਵਾਰੀ ਵੀ ਲੈ ਲਈ ਸੀ। ਸੁਰਜੀਤ ਕੌਰ ਨੂੰ ਅੰਦਰ ਹੀ ਅੰਦਰ ਇਹ ਦੁੱਖ ਖਾ ਰਿਹਾ ਸੀ ਕਿ ਉਹਨਾਂ ਦੇ ਮੁੰਡਿਆਂ ਕੋਲ ਉਹਨਾਂ ਲਈ ਸਮਾਂ ਹੀ ਨਹੀਂ, ਨਾ ਹੀ ਉਹਨਾਂ ਦੇ ਦਿਲ ਵਿੱਚ ਕੋਈ ਜਗ੍ਹਾ ਹੈ। ਜਦੋਂ ਗੁਰਮੇਲ ਸਿੰਘ ਕੁਝ ਕਹਿੰਦੇ ਤਾਂ ਮੁੰਡਾ ਉਸਨੂੰ ਚਾਰ ਗੱਲਾਂ ਸੁਣਾ ਦਿੰਦਾ ਤੇ ਗੁਰਮੇਲ ਸਿੰਘ ਲੋਕਾਂ ਦੇ ਡਰ ਤੋਂ ਚੁੱਪ ਕਰ ਜਾਂਦੇ। ਇੱਕ ਦਿਨ ਸੁਰਜੀਤ ਕੌਰ ਦੀ ਸਿਹਤ ਠੀਕ ਨਹੀਂ ਸੀ। ਗੁਰਮੇਲ ਸਿੰਘ ਨੇ ਸੁਮਨ ਨੂੰ ਜਾ ਕੇ ਕਿਹਾ, "ਪੁੱਤਰ, ਤੇਰੀ ਮੰਮੀ ਦੀ ਸਿਹਤ ਠੀਕ ਨਹੀਂ, ਉਸ ਲਈ ਖਾਣਾ ਬਣਾ ਦੇ।" ਤਾਂ ਸੁਮਨ ਕਹਿਣ ਲੱਗੀ, "ਫਰੀ ਵਿੱਚ ਖਾਣਾ ਨਹੀਂ ਬਣਦਾ। ਪੈਨਸ਼ਨ ਦੇ ਜਿੰਨੇ ਪੈਸੇ ਆਉਂਦੇ ਆ, ਉਹ ਤਾਂ ਤੁਸੀਂ ਆਪਣੇ 'ਤੇ ਖਰਚ ਦਿੰਦੇ ਹੋ। ਰਿਟਾਇਰ ਹੋਣ ਤੋਂ ਬਾਅਦ ਜੋ ਪੈਸੇ ਆਏ ਸੀ, ਉਹ ਤੁਸੀਂ ਘਰ ਵਿੱਚ ਲਾ ਦਿੱਤੇ ਹਨ। ਇਸ ਕਰਕੇ ਨਾ ਅਸੀਂ ਰੋਟੀ ਤੁਹਾਡੇ ਤੋਂ ਲੈਣੀ ਐ ਤੇ ਨਾ ਹੀ ਦੇਣੀ ਐ। ਆਹ ਬਿਸਕੁਟ ਪਏ ਨੇ, ਉਸਨੂੰ ਖਵਾ ਦਿਓ।" ਇੰਨਾ ਕਹਿ ਕੇ ਸੁਮਨ ਨੇ ਉਸਦੇ ਮੂੰਹ 'ਤੇ ਗੇਟ ਬੰਦ ਕਰ ਦਿੱਤਾ। ਵਿਚਾਰਾ ਗੁਰਮੇਲ ਸਿੰਘ ਗੁਆਂਢੀਆਂ ਤੋਂ ਵੀ ਰੋਟੀ ਨਹੀਂ ਮੰਗ ਸਕਦਾ ਸੀ। ਲੋਕ ਕੀ ਕਹਿਣਗੇ, ਨੂੰਹਾਂ ਪੁੱਤਾਂ ਦੇ ਹੁੰਦੇ ਹੋਏ ਤੁਸੀਂ ਭੀਖ ਮੰਗ ਰਹੇ ਹੋ। ਅੱਖਾਂ ਵਿੱਚ ਹੰਝੂ ਅਤੇ ਹੱਥ ਵਿੱਚ ਬਿਸਕੁਟ ਲੈ ਕੇ ਉਹ ਆਪਣੀ ਘਰਵਾਲੀ ਕੋਲ ਚਲਾ ਗਿਆ ਤਾਂ ਸੁਰਜੀਤ ਕੌਰ ਬੋਲੀ, "ਮੇਰੇ ਲਈ ਕਿਉਂ ਕਿਸੇ ਕੋਲੋਂ ਭੀਖ ਮੰਗਦੇ ਹੋ?" ਗੁਰਮੇਲ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤਾਂ ਉਸਦੀ ਘਰਵਾਲੀ ਬੋਲੀ, "ਹੁਣ ਤੁਹਾਨੂੰ ਇਸ ਤਰ੍ਹਾਂ ਦੇਖ ਕੇ ਮੈਂ ਚੈਨ ਨਾਲ ਨਹੀਂ ਰਹਿ ਸਕਦੀ। ਬਸ ਇੱਕ ਆਖਰੀ ਵਾਰ ਪਾਣੀ ਪਿਆ ਦਿਓ ਤੇ ਮੈਂ ਚੈਨ ਨਾਲ ਅੱਖਾਂ ਬੰਦ ਕਰ ਸਕਾਂ।" ਗੁਰਮੇਲ ਸਿੰਘ ਕਹਿਣ ਲੱਗਾ, "ਮੈਨੂੰ ਇਕੱਲਾ ਛੱਡ ਕੇ ਨਾ ਜਾ, ਤੇਰੇ ਬਿਨਾਂ ਮੈਂ ਕਿਵੇਂ ਰਹਿ ਸਕਦਾ ਹਾਂ, ਇੱਥੇ ਕੋਈ ਨਹੀਂ ਮੇਰਾ ਆਪਣਾ।" ਇੰਨਾ ਕਹਿ ਕੇ ਜਿਵੇਂ ਹੀ ਗੁਰਮੇਲ ਸਿੰਘ ਨੇ ਆਪਣੀ ਪਤਨੀ ਦੇ ਮੂੰਹ ਵਿੱਚ ਇੱਕ ਘੁੱਟ ਪਾਣੀ ਪਾਇਆ, ਉਸ ਨੇ ਅੱਖਾਂ ਬੰਦ ਕਰ ਲਈਆਂ। ਗੁਰਮੇਲ ਸਿੰਘ ਨੇ ਮਨਦੀਪ ਨੂੰ ਫੋਨ ਕੀਤਾ। ਮਨਦੀਪ ਘਬਰਾ ਗਈ ਤੇ ਬੋਲੀ, ਡੈਡੀ ਜੀ ਕੀ ਗੱਲ ਐ, ਇੰਨੀ ਰਾਤ ਨੂੰ ਤੁਸੀਂ ਫੋਨ ਕੀਤਾ? ਤਾਂ ਉਹ ਬੋਲਿਆ, ਮਨਦੀਪ ਤੇਰੀ ਮਾਂ ਸਾਨੂੰ ਛੱਡ ਕੇ ਹਮੇਸ਼ਾ ਦੇ ਲਈ ਚਲੀ ਗਈ ਐ। ਬਸ ਹੁਣ ਮੈਂ ਵੀ ਜੀਣਾ ਨਹੀਂ ਚਾਹੁੰਦਾ। ਤਾਂ ਮਨਦੀਪ ਨੂੰ ਕੁਝ ਵੀ ਨਹੀਂ ਸਮਝ ਆ ਰਿਹਾ ਸੀ, ਉਹ ਰੋਣ ਲੱਗੀ। ਉਸਦੀ ਰੋਣ ਦੀ ਆਵਾਜ਼ ਸੁਣ ਕੇ ਉਸਦਾ ਘਰ ਵਾਲਾ ਰਾਜਵੀਰ ਬੋਲਿਆ, ਕੀ ਹੋਇਆ ਮਨਦੀਪ? ਤਾਂ ਉਹ ਕਹਿਣ ਲੱਗੀ, ਰਾਜਵੀਰ ਮੰਮੀ ਸਾਨੂੰ ਛੱਡ ਕੇ ਚਲੀ ਗਈ ਹੈ, ਤੁਸੀਂ ਗੱਡੀ ਕੱਢੋ। ਰੋਂਦੇ ਰੋਂਦੇ ਉਸਨੇ ਤਰਸੇਮ ਨੂੰ ਫੋਨ ਕੀਤਾ ਤਾਂ ਤਰਸੇਮ ਬੋਲਿਆ, ਸ਼ਾਮ ਤੱਕ ਤਾਂ ਉਹ ਚੰਗੀ ਭਲੀ ਸੀ, ਹੁਣ ਕੀ ਹੋ ਗਿਆ? ਮਨਦੀਪ ਨੂੰ ਬਹੁਤ ਹੈਰਾਨੀ ਹੋਈ ਕਿ ਇੱਕ ਹੀ ਘਰ ਵਿੱਚ ਰਹਿੰਦੇ ਹੋਏ ਉਹਨਾਂ ਨੂੰ ਕੋਈ ਪਤਾ ਨਹੀਂ। ਜਦੋਂ ਮਨਦੀਪ ਘਰ ਪਹੁੰਚੀ ਤਾਂ ਆਪਣੇ ਡੈਡੀ ਦੇ ਗਲ ਲੱਗ ਕੇ ਰੋਈ, ਪਰ ਡੈਡੀ ਤਾਂ ਜਿਵੇਂ ਪੱਥਰ ਦੀ ਮੂਰਤ ਹੋ ਗਏ ਸੀ। ਮਨਦੀਪ ਦੇ ਬਾਰ-ਬਾਰ ਪੁੱਛਣ ਤੇ ਗੁਰਮੇਲ ਸਿੰਘ ਨੇ ਸਾਰੀ ਗੱਲ ਦੱਸੀ। ਸਾਰੀਆਂ ਅੰਤਿਮ ਰਸਮਾਂ ਪੂਰੀਆਂ ਹੋਣ ਤੋਂ ਬਾਅਦ ਮਨਦੀਪ ਨੇ ਆਪਣੇ ਭਰਾਵਾਂ ਨੂੰ ਹੁਣ ਇੰਨਾ ਕਿਹਾ ਕਿ ਡੈਡੀ ਜੀ ਨੂੰ ਤੁਹਾਡੀ ਜ਼ਰੂਰਤ ਹੈ, ਉਸਨੂੰ ਪਿੱਛੇ ਵਾਲੇ ਕਮਰੇ ਵਿੱਚ ਇਕੱਲਾ ਨਾ ਛੱਡੋ। ਦੋਨੇ ਭਰਾਵਾਂ ਨੇ ਆਪਸ ਵਿੱਚ ਗੱਲ ਕੀਤੀ ਤੇ ਬੋਲੇ, ਕਿਉਂ ਨਾ ਘਰ ਤੇ ਬਾਕੀ ਜ਼ਮੀਨ ਜਾਇਦਾਦ ਨੂੰ ਵੇਚ ਕੇ ਡੈਡੀ ਸਾਡੇ ਨਾਲ ਰਹਿਣ। ਪਰ ਗੁਰਮੇਲ ਸਿੰਘ ਉਸ ਜਗ੍ਹਾ ਨੂੰ ਛੱਡਣਾ ਨਹੀਂ ਚਾਹੁੰਦਾ ਸੀ। ਮਨਦੀਪ ਨੇ ਬਹੁਤ ਕਿਹਾ ਕਿ ਮੇਰੇ ਨਾਲ ਚੱਲੋ ਤਾਂ ਉਹ ਬੋਲਿਆ, ਧੀਏ ਇਸ ਘਰ ਵਿੱਚ ਤੇਰੀ ਮਾਂ ਦੀਆਂ ਯਾਦਾਂ ਹਨ, ਮੈਂ ਇਹਨਾਂ ਯਾਦਾਂ ਨੂੰ ਛੱਡ ਕੇ ਕਿਵੇਂ ਜਾ ਸਕਦਾ ਹਾਂ। ਆਂਢ ਗੁਆਂਢ ਵਾਲੇ ਵੀ ਬਹੁਤ ਚੰਗੇ ਹਨ, ਕੋਈ ਵੀ ਪਰੇਸ਼ਾਨੀ ਹੋਈ ਤਾਂ ਮੈਂ ਤੈਨੂੰ ਜ਼ਰੂਰ ਦੱਸ ਦਿਆਂਗਾ। ਇੰਨਾ ਕਹਿ ਕੇ ਸਭ ਆਪਣੇ ਆਪਣੇ ਕੰਮਾਂ ਵਿੱਚ ਲੱਗ ਗਏ। ਪਰ ਗੁਰਮੇਲ ਸਿੰਘ ਬਿਮਾਰ ਰਹਿਣ ਲੱਗਿਆ। ਕਈ ਦਿਨਾਂ ਤੋਂ ਉਸਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ। ਸੁਮਨ ਤੇ ਤਰਸੇਮ ਨੂੰ ਕਿਹਾ ਤਾਂ ਉਹਨਾਂ ਨੇ ਅਣਸੁਣਿਆ ਕਰ ਦਿੱਤਾ। ਤਿੰਨ ਦਿਨਾਂ ਤੋਂ ਭੁੱਖੇ ਗੁਰਮੇਲ ਸਿੰਘ ਆਪਣੇ ਕਮਰੇ ਤੋਂ ਬਾਹਰ ਨਹੀਂ ਨਿਕਲ ਸਕੇ, ਕਿਉਂਕਿ ਉਹਨਾਂ ਤੋਂ ਹੁਣ ਤੁਰਿਆ ਨਹੀਂ ਜਾਂਦਾ ਸੀ। ਤਰਸੇਮ ਉਸਦੇ ਕੋਲ ਆਇਆ ਤੇ ਕਹਿਣ ਲੱਗਾ ਕਿ ਡੈਡੀ ਅਸੀਂ ਬੱਚਿਆਂ ਨਾਲ ਬਾਹਰ ਘੁੰਮਣ ਜਾ ਰਹੇ ਹਾਂ ਤੇ ਖਾਣਾ ਖਾ ਕੇ ਸ਼ਾਮ ਨੂੰ ਲੇਟ ਆਵਾਂਗੇ। ਤਾਂ ਗੁਰਮੇਲ ਸਿੰਘ ਬੋਲਿਆ ਕਿ ਮੇਰੀ ਤਬੀਅਤ ਕੁਝ ਠੀਕ ਨਹੀਂ ਲੱਗ ਰਹੀ, ਅੱਜ ਤੁਸੀਂ ਕਿਤੇ ਨਾ ਜਾਓ, ਬਸ ਮੇਰੇ ਕੋਲ ਰਹੋ, ਪਤਾ ਨਹੀਂ ਕਦੋਂ ਆਖਰੀ ਸਾਹ ਨਿਕਲ ਜਾਏ। ਤਰਸੇਮ ਬੋਲਿਆ, ਡੈਡੀ ਅਸੀਂ ਤੁਹਾਡੇ ਮਰਨ ਦਾ ਇੰਤਜ਼ਾਰ ਕਰ ਰਹੇ ਹਾਂ, ਜਦੋਂ ਤੁਸੀਂ ਮਰ ਗਏ ਤਾਂ ਅਸੀਂ ਆ ਜਾਵਾਂਗੇ। ਸੁਮਨ ਬੋਲੀ, ਚਲੋ ਜੀ, ਇਸ ਬੁੱਢੇ ਦਾ ਤਾਂ ਰੋਜ਼ ਦਾ ਹੀ ਡਰਾਮਾ ਹੈ। ਇੰਨਾ ਕਹਿ ਕੇ ਸੁਮਨ ਤੇ ਤਰਸੇਮ ਉੱਥੋਂ ਚਲੇ ਗਏ। ਗੁਰਮੇਲ ਸਿੰਘ ਬਸ ਪਿੱਛੇ ਆਵਾਜ਼ਾਂ ਹੀ ਮਾਰਦਾ ਰਹਿ ਗਿਆ, ਪਰ ਦੋਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ ਅਤੇ ਜਾਂਦੇ ਜਾਂਦੇ ਘਰ ਦੇ ਦਰਵਾਜ਼ੇ ਤੇ ਤਾਲਾ ਲਗਾ ਗਏ। ਗੁਰਮੇਲ ਸਿੰਘ ਆਪਣੇ ਮੁੰਡੇ ਦੀ ਇਸ ਹਰਕਤ ਨੂੰ ਦੇਖ ਕੇ ਉਸ ਦੀਆਂ ਅੱਖਾਂ ਵਿੱਚ ਹੰਝੂ ਆਉਣ ਲੱਗੇ, ਜਿਸ ਨੂੰ ਉਹ ਰੋਕ ਨਾ ਸਕਿਆ। ਅਚਾਨਕ ਰਾਤ ਨੂੰ ਉਸਦੇ ਛਾਤੀ ਵਿੱਚੋਂ ਬਹੁਤ ਤੇਜ਼ ਦਰਦ ਉੱਠਿਆ। ਤਰਸੇਮ ਨੂੰ ਕਈ ਵਾਰ ਫੋਨ ਕੀਤਾ, ਪਰ ਉਸਨੇ ਜਾਣ ਬੁੱਝ ਕੇ ਫੋਨ ਨਹੀਂ ਚੁੱਕਿਆ। ਤਾਂ ਉਸਨੇ ਆਪਣੀ ਧੀ ਮਨਦੀਪ ਨੂੰ ਫੋਨ ਲਗਾਇਆ। ਤਾਂ ਪਿਓ ਦੀ ਇੱਕ ਆਵਾਜ਼ ਤੇ ਧੀ ਭੱਜੀ ਆਈ। ਤਾਂ ਉਸ ਸਮੇਂ ਡੈਡੀ ਹਮੇਸ਼ਾ ਲਈ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਸੀ। ਤਾਂ ਉਸਨੇ ਵੇਖਿਆ ਕਿ ਡੈਡੀ ਦੇ ਹੱਥ ਵਿੱਚ ਇੱਕ ਚਿੱਠੀ ਸੀ। ਮਨਦੀਪ ਨੇ ਜਦੋਂ ਚਿੱਠੀ ਖੋਲ੍ਹ ਕੇ ਪੜ੍ਹੀ ਤਾਂ ਗੁਰਮੇਲ ਸਿੰਘ ਨੇ ਉਸ ਵਿੱਚ ਲਿਖਿਆ ਸੀ ਕਿ ਮੈਂ ਬਹੁਤ ਜ਼ਰੂਰੀ ਕਾਗਜ਼ ਵਕੀਲ ਦੋਸਤ ਕੋਲ ਰੱਖੇ ਹਨ, ਆਪਣੇ ਭਰਾਵਾਂ ਨੂੰ ਇਸ ਬਾਰੇ ਦੱਸ ਦੇਣਾ, ਪਰ ਅੱਗੇ ਉਹੀ ਕਰਨਾ ਜੋ ਮੈਂ ਚਿੱਠੀ ਵਿੱਚ ਲਿਖਿਆ। ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਹੈ ਕਿ ਪਿਓ ਪਿਓ ਹੀ ਹੁੰਦਾ। ਤੇ ਜੇ ਪਿਓ ਆਪਣੀ ਆਈ ਤੇ ਆ ਜਾਵੇ ਤਾਂ ਬਹੁਤ ਕੁਝ ਕਰ ਸਕਦਾ। ਮਨਦੀਪ ਇਹ ਸਭ ਪੜ੍ਹ ਕੇ ਰੋਣ ਲੱਗੀ। ਕੁਝ ਦਿਨ ਪਹਿਲਾਂ ਹੀ ਮਨਦੀਪ ਆਪਣੇ ਡੈਡੀ ਕੋਲ ਆਈ ਸੀ ਤੇ ਉਸਨੂੰ ਖਾਣਾ ਖਵਾ ਕੇ ਗਈ ਸੀ। ਉਸਦੇ ਨਾਲ ਗੱਲਾਂ ਵੀ ਕੀਤੀਆਂ ਸੀ। ਮਾਂ-ਬਾਪ ਦੇ ਜਾਣ ਤੋਂ ਬਾਅਦ ਮਨਦੀਪ ਦੇ ਪੇਕੇ ਤਾਂ ਬਿਲਕੁਲ ਖਤਮ ਹੋ ਗਏ ਸੀ, ਪਰ ਜਦੋਂ ਨੂੰਹ ਅਤੇ ਪੁੱਤ ਵਾਪਸ ਆਏ ਤਾਂ ਪਿਓ ਨੂੰ ਵੇਖ ਕੇ ਡਰ ਕੇ ਕੰਬਣ ਲੱਗੇ, ਕਿਉਂਕਿ ਉਹਨਾਂ ਦੀ ਵਜ੍ਹਾ ਨਾਲ ਸ਼ਾਇਦ ਅੱਜ ਗੁਰਮੇਲ ਸਿੰਘ ਉਹਨਾਂ ਦੇ ਵਿੱਚ ਨਹੀਂ ਸੀ। ਤੇ ਜੇ ਉਹ ਡਾਕਟਰ ਕੋਲ ਗੁਰਮੇਲ ਸਿੰਘ ਨੂੰ ਲੈ ਜਾਂਦੇ ਤਾਂ ਸ਼ਾਇਦ ਉਹ ਕੁਝ ਦਿਨ ਹੋਰ ਜਿਉਂਦੇ ਰਹਿੰਦੇ। ਖ਼ਬਰ ਸੁਣ ਕੇ ਛੋਟਾ ਮੁੰਡਾ ਵੀ ਆ ਗਿਆ। ਸੰਸਕਾਰ ਕੀਤਾ ਗਿਆ ਤੇ ਸਾਰੇ ਰਿਸ਼ਤੇਦਾਰ ਵੀ ਚਲੇ ਗਏ ਤਾਂ ਮਨਦੀਪ ਵੀ ਆਪਣੇ ਘਰ ਚਲੀ ਗਈ। ਗੁਰਮੇਲ ਸਿੰਘ ਦੇ ਜਾਂਦੇ ਹੀ ਦੋਨੇ ਭਰਾ ਭਾਬੀਆਂ ਪੂਰੇ ਘਰ ਵਿੱਚ ਹਰ ਜਗ੍ਹਾ ਗਹਿਣੇ ਅਤੇ ਵਸੀਅਤ ਦੇ ਕਾਗਜ਼ ਲੱਭਣ ਲੱਗੇ ਸੀ, ਪਰ ਕਿਸੇ ਨੂੰ ਕੁਝ ਨਹੀਂ ਮਿਲਿਆ। ਜਦੋਂ ਉਹਨਾਂ ਨੇ ਗੁਰਮੇਲ ਸਿੰਘ ਦੇ ਦੋਸਤ ਵਕੀਲ ਨੂੰ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਸਾਰੇ ਪੇਪਰ ਮੇਰੇ ਕੋਲ ਹਨ, ਪਰ ਸਮਾਂ ਆਉਣ ਤੇ ਤੁਹਾਨੂੰ ਸਭ ਕੁਝ ਮਿਲ ਜਾਵੇਗਾ। ਇਸ ਲਈ ਤੁਹਾਨੂੰ ਛੇ ਮਹੀਨੇ ਇੰਤਜ਼ਾਰ ਕਰਨਾ ਪਵੇਗਾ। ਪਰ ਧਿਆਨ ਰੱਖਣਾ, ਉਸ ਦਿਨ ਮਨਦੀਪ ਦਾ ਹੋਣਾ ਬਹੁਤ ਜ਼ਰੂਰੀ ਹੈ। ਮਾਂ-ਬਾਪ ਦੁਨੀਆ ਤੋਂ ਕੀ ਚਲੇ ਗਏ, ਭਰਾਵਾਂ ਭਰਜਾਈਆਂ ਨੇ ਤਾਂ ਮਨਦੀਪ ਦਾ ਹਾਲ ਚਾਲ ਹੀ ਪੁੱਛਣਾ ਛੱਡ ਦਿੱਤਾ। ਛੇ ਮਹੀਨੇ ਹੋਣ ਤੋਂ ਬਾਅਦ ਤਰਸੇਮ ਨੇ ਫੋਨ ਕੀਤਾ। ਮਨਦੀਪ ਨੂੰ ਪੁੱਛਿਆ, ਕੀ ਹਾਲ ਹੈ ਭੈਣੇ ਤੇਰਾ? ਮਨਦੀਪ ਬੋਲੀ, ਠੀਕ ਹਾਂ ਵੀਰੇ, ਕਿਵੇਂ ਯਾਦ ਕੀਤਾ? ਤਰਸੇਮ ਬੋਲਿਆ, ਭੈਣ ਨੂੰ ਯਾਦ ਕਰਨ ਲਈ ਵੀ ਕੋਈ ਵਜ੍ਹਾ ਹੋਣੀ ਚਾਹੀਦੀ ਐ। ਸੁਣ, ਤੈਨੂੰ ਇੱਕ ਗੱਲ ਕਹਿਣ ਲਈ ਫੋਨ ਕੀਤਾ ਸੀ ਕਿ ਡੈਡੀ ਤੇ ਮੰਮੀ ਦੇ ਨਾਮ ਦੀ ਪੂਜਾ ਕਰਵਾਉਣੀ ਐ। ਪ੍ਰਦੀਪ ਵੀ ਆਪਣੇ ਪਰਿਵਾਰ ਦੇ ਨਾਲ ਆ ਜਾਵੇਗਾ, ਤੂੰ ਵੀ ਆ ਜਾਵੀਂ। ਤੂੰ ਕੱਲੀ ਨਾ ਆਵੀਂ, ਰਾਜਵੀਰ ਨੂੰ ਵੀ ਨਾਲ ਲੈ ਕੇ ਆਵੀਂ। ਮਨਦੀਪ ਸੋਚ ਰਹੀ ਸੀ ਕਿ ਅਚਾਨਕ ਵੀਰ ਜੀ ਦੇ ਦਿਲ ਵਿੱਚ ਇੰਨਾ ਪਿਆਰ ਕਿਵੇਂ ਆ ਗਿਆ। ਕੱਲ੍ਹ ਛੋਟੇ ਭਰਾ ਦਾ ਵੀ ਫੋਨ ਆਇਆ ਸੀ, ਉਸ ਦੀਆਂ ਗੱਲਾਂ ਵਿੱਚ ਵੀ ਬਹੁਤ ਮਠਿਆਸ ਸੀ। ਮਨਦੀਪ ਬਹੁਤ ਹੈਰਾਨ ਹੋਈ ਸੀ, ਜੋ ਮਾਂ-ਪਿਓ ਨੂੰ ਇੰਨਾ ਤੰਗ ਕਰਦੇ ਸੀ, ਉਹਨਾਂ ਨੂੰ ਹਮੇਸ਼ਾ ਦੁਖੀ ਕਰਦੇ ਸੀ, ਅੱਜ ਉਹ ਮਾਂ-ਪਿਓ ਦੀ ਪੂਜਾ ਕਰਵਾਉਣ ਦੇ ਲਈ ਕਿਵੇਂ ਇਕੱਠੇ ਹੋ ਗਏ। ਰਾਤ ਨੂੰ ਜਦੋਂ ਰਾਜਵੀਰ ਡਿਊਟੀ ਤੋਂ ਆਇਆ ਤਾਂ ਮਨਦੀਪ ਨੇ ਆਪਣੇ ਮਨ ਦਾ ਦੁੱਖ ਹਲਕਾ ਕੀਤਾ ਤੇ ਲੰਘੇ ਹੋਏ ਸਮੇਂ ਨੂੰ ਯਾਦ ਕਰਨ ਲੱਗੀ, ਜਦੋਂ ਦੋਨੇ ਭਰਾ ਅਲੱਗ-ਅਲੱਗ ਰਹਿੰਦੇ ਸੀ। ਤੁਹਾਨੂੰ ਪਤਾ ਹੈ ਰਾਜਵੀਰ, ਮੰਮੀ ਡੈਡੀ ਜੀ ਲਈ ਕਿਸੇ ਕੋਲ ਟਾਈਮ ਨਹੀਂ ਸੀ। ਜਦੋਂ ਉਹਨਾਂ ਦੇ ਕੋਲ ਜਾਂਦੇ ਸੀ ਤਾਂ ਉਹਨਾਂ ਦੀ ਉਹ ਇੱਜ਼ਤ ਨਹੀਂ ਕਰਦੇ ਸੀ ਤੇ ਉਹਨਾਂ ਨੂੰ ਰੋਟੀ ਵੀ ਨਹੀਂ ਦਿੰਦੇ ਸੀ। ਜਦੋਂ ਹੁਣ ਮੈਂ ਇਹ ਸਵਾਲ ਜਵਾਬ ਕਰਦੀ ਹਾਂ ਤਾਂ ਦੋਨੋਂ ਕਹਿੰਦੇ। ਹਾਂ, ਤੂੰ ਵੀ ਤਾਂ ਧੀ ਐਂ, ਤੂੰ ਕਿਉਂ ਨਹੀਂ ਧਿਆਨ ਰੱਖਿਆ? ਤੇ ਅੱਜ ਇਹ ਮੇਰੇ ਭਰਾ ਮੈਨੂੰ ਬਾਰ-ਬਾਰ ਉੱਥੇ ਆਉਣ ਲਈ ਕਹਿ ਰਹੇ ਹਨ। ਰਾਜਵੀਰ ਕਹਿਣ ਲੱਗਿਆ, ਹੁਣ ਬੁਲਾ ਰਹੇ ਨੇ ਤਾਂ ਸਾਨੂੰ ਜ਼ਰੂਰ ਜਾਣਾ ਚਾਹੀਦਾ ਕਿਉਂਕਿ ਲੋਕਾਂ ਦੇ ਸਾਹਮਣੇ ਡੈਡੀ ਜੀ ਦੀ ਇੱਜ਼ਤ ਬਣਾ ਕੇ ਰੱਖਣ ਲਈ ਸਾਨੂੰ ਜਾਣਾ ਚਾਹੀਦਾ। ਤੂੰ ਫਿਕਰ ਨਾ ਕਰ, ਮੈਂ ਛੁੱਟੀ ਲੈ ਲੂੰਗਾ ਤੇ ਕੱਲ੍ਹ ਤੇਰੇ ਨਾਲ ਜਾਵਾਂਗਾ। ਅਗਲੇ ਦਿਨ ਰਾਜਵੀਰ ਨਾਲ ਮਨਦੀਪ ਆਪਣੇ ਪਿੰਡ ਭਰਾਵਾਂ ਦੇ ਕੋਲ ਪਹੁੰਚ ਗਈ ਤੇ ਪੂਜਾ ਵਿੱਚ ਸ਼ਾਮਲ ਹੋ ਗਈ, ਕਿਉਂਕਿ ਸਭ ਨੂੰ ਇਹ ਉਮੀਦ ਸੀ ਕਿ ਅੱਜ ਕੁਝ ਨਾ ਕੁਝ ਵਧੀਆ ਹੋਣ ਵਾਲਾ ਹੈ। ਉਧਰ ਮਨਦੀਪ ਆਪਣੇ ਮਾਂ-ਪਿਓ ਨੂੰ ਯਾਦ ਕਰਕੇ ਬਹੁਤ ਦੁਖੀ ਹੋ ਰਹੀ ਸੀ ਤੇ ਬਹੁਤ ਰੋ ਰਹੀ ਸੀ। ਸਭ ਦੇ ਜਾਣ ਤੋਂ ਬਾਅਦ ਵਕੀਲ ਨੇ ਸਭ ਨੂੰ ਬੁਲਾਇਆ ਤੇ ਕਹਿਣ ਲੱਗਾ ਕਿ ਮਨਦੀਪ ਪੁੱਤਰ, ਤੁਸੀਂ ਵੀ ਇੱਥੇ ਰਹੋ, ਤੇਰਾ ਤੇ ਤੇਰੇ ਪਤੀ ਰਾਜਵੀਰ ਦਾ ਹੋਣਾ ਬਹੁਤ ਜ਼ਰੂਰੀ ਹੈ। ਤੇਰੇ ਬਿਨਾਂ ਤਾਂ ਇਸ ਕੰਮ ਦਾ ਕੋਈ ਮਤਲਬ ਹੀ ਨਹੀਂ। ਫਿਰ ਉਸਨੇ ਸਭ ਦੇ ਸਾਹਮਣੇ ਸੋਨਾ, ਪੈਸਾ, ਕਾਗਜ਼ਾਤ ਕੱਢੇ। ਉਸ ਵਿੱਚ ਗੁਰਮੇਲ ਸਿੰਘ ਦੀ ਇੱਕ ਚਿੱਠੀ ਮਿਲੀ, ਜਿਸ ਨੂੰ ਸਭ ਦੇ ਸਾਹਮਣੇ ਪੜ੍ਹ ਕੇ ਸੁਣਾਇਆ ਤੇ ਉਸ ਵਿੱਚ ਲਿਖਿਆ ਸੀ ਕਿ ਇਹ ਗਹਿਣੇ ਤੇ ਇਹ ਚੈੱਕ ਮਨਦੀਪ ਦੇ ਲਈ ਹੈ। ਮੇਰਾ ਇਹ ਘਰ ਬਿਰਧ ਆਸ਼ਰਮ ਬਣਾ ਦੇਣਾ ਬਜ਼ੁਰਗਾਂ ਦੇ ਲਈ। ਇਹ ਸਾਰੀ ਜ਼ਿੰਮੇਵਾਰੀ ਮੈਂ ਮਨਦੀਪ ਅਤੇ ਰਾਜਵੀਰ ਨੂੰ ਦੇ ਕੇ ਜਾ ਰਿਹਾ ਹਾਂ, ਕਿਉਂਕਿ ਜਿਨ੍ਹਾਂ ਮੁੰਡਿਆਂ ਕੋਲ ਸਮਾਂ ਹੀ ਨਹੀਂ ਹੈਗਾ ਮਾਂ-ਪਿਓ ਦੇ ਲਈ, ਉਹ ਇਸ ਕੰਮ ਨੂੰ ਨਹੀਂ ਸੰਭਾਲ ਸਕਦੇ। ਮੈਂ ਉਹਨਾਂ ਨੂੰ ਇਸ ਆਖਰੀ ਜ਼ਿੰਮੇਵਾਰੀ ਤੋਂ ਮੁਕਤ ਕਰ ਰਿਹਾ। ਤਰਸੇਮ ਹੱਕਾ-ਬੱਕਾ ਰਹਿ ਗਿਆ। ਮਨਦੀਪ ਸੋਚ ਰਹੀ ਸੀ ਕਿ ਡੈਡੀ ਜੀ ਇੰਨੀ ਵੱਡੀ ਜ਼ਿੰਮੇਵਾਰੀ ਉਸ 'ਤੇ ਛੱਡ ਕੇ ਗਏ ਹਨ। ਸੁਮਨ ਗੁੱਸੇ ਵਿੱਚ ਬੋਲੀ, ਅੱਛਾ ਤਾਂ ਉਹਨਾਂ ਨੂੰ ਨੌਕਰਾਂ ਦੇ ਕਮਰੇ ਵਿੱਚ ਸ਼ਿਫਟ ਕਰ ਦਿੱਤਾ ਸੀ, ਉਸਦਾ ਬਦਲਾ ਉਹਨਾਂ ਨੇ ਮਰਦੇ-ਮਰਦੇ ਕੱਢ ਲਿਆ। ਜੇ ਪਤਾ ਹੁੰਦਾ ਤਾਂ ਇਹ ਸਭ ਕੁਝ ਕਰਨਗੇ ਤਾਂ ਪਹਿਲਾਂ ਹੀ ਉਹਨਾਂ ਨੂੰ ਉਸ ਕਮਰੇ ਵਿੱਚੋਂ ਕੱਢ ਦੇਣਾ ਸੀ। ਮਨਦੀਪ ਆਪਣੀ ਭਰਜਾਈ ਨੂੰ ਬੋਲੀ ਕਿ ਭਾਬੀ, ਤੁਹਾਨੂੰ ਸ਼ਰਮ ਨਹੀਂ ਆਉਂਦੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ।
ਫਰਜ਼ ਨਿਭਾਉਣ ਦੇ ਸਮੇਂ ਕਿਸੇ ਨੇ ਨਹੀਂ ਨਿਭਾਇਆ। ਇੱਕ ਨੇ ਗੁੱਸੇ ਵਾਲੀਆਂ ਗੱਲਾਂ ਨਾਲ ਮੰਮੀ-ਡੈਡੀ ਨੂੰ ਰੋਟੀ ਦਿੱਤੀ ਤੇ ਛੋਟੇ ਨੇ ਹਰ ਸਮੇਂ ਕੁਝ ਨਾ ਕੁਝ ਬਹਾਨਾ ਬਣਾ ਕੇ ਆਪਣਾ ਪੱਲਾ ਝਾੜ ਦਿੱਤਾ। ਅੱਜ ਉਹਨਾਂ ਦੇ ਫੈਸਲੇ 'ਤੇ ਤੁਸੀਂ ਉਂਗਲੀ ਚੱਕ ਰਹੇ ਹੋ। ਚੰਗਾ ਕੀਤਾ ਡੈਡੀ ਜੀ ਨੇ ਜੋ ਜਾਂਦੇ-ਜਾਂਦੇ ਸਹੀ ਫੈਸਲਾ ਕੀਤਾ। ਮੈਨੂੰ ਤਾਂ ਕੁਝ ਕਰਨ ਦੀ ਜ਼ਰੂਰਤ ਹੀ ਨਹੀਂ ਹੋਈ। ਦੋਨਾਂ ਭਰਾਵਾਂ ਨੇ ਉਹਨਾਂ ਦਾ ਜੀਣਾ ਮੁਸ਼ਕਲ ਕਰ ਦਿੱਤਾ ਸੀ। ਫਿਰ ਦੋਵੇਂ ਭਰਾ ਮਨਦੀਪ ਤੇ ਰਾਜਵੀਰ ਨੂੰ ਕਹਿਣ ਲੱਗੇ, ਜ਼ਰੂਰ ਇਹ ਸਭ ਕੁਝ ਤੁਸੀਂ ਕੀਤਾ ਹੋਵੇਗਾ। ਆਖਰੀ ਸਮੇਂ ਮਨਦੀਪ ਹੀ ਉਸਨੂੰ ਮਿਲਣ ਆਈ ਸੀ, ਜ਼ਰੂਰ ਉਸਨੇ ਕੁਝ ਸਿਖਾਇਆ ਹੋਵੇਗਾ। ਰਾਜਵੀਰ ਬੋਲਿਆ। ਸਾਨੂੰ ਕੁਝ ਸਿਖਾਉਣ ਦੀ ਜ਼ਰੂਰਤ ਨਹੀਂ, ਡੈਡੀ ਜੀ ਖੁਦ ਸਮਝਦਾਰ ਸੀ। ਉਹਨਾਂ ਨੂੰ ਪਤਾ ਸੀ ਕਿ ਲੋਕਾਂ ਲਈ ਕੀ ਮਾਇਨੇ ਰੱਖਦੇ ਹਨ। ਕਾਸ਼ ਤੁਸੀਂ ਵੀ ਆਪਣੇ ਮਾਂ-ਪਿਓ ਲਈ ਥੋੜ੍ਹਾ ਸਮਾਂ ਕੱਢਦੇ ਤਾਂ ਅੱਜ ਤੁਹਾਨੂੰ ਇਹ ਦਿਨ ਨਾ ਦੇਖਣੇ ਪੈਂਦੇ। ਤੁਹਾਡੇ ਭਵਿੱਖ ਦੇ ਲਈ ਪਰਮਾਤਮਾ ਅੱਗੇ ਮੈਂ ਅਰਦਾਸ ਕਰਾਂਗਾ, ਜੋ ਤੁਸੀਂ ਆਪਣੇ ਮਾਂ-ਪਿਓ ਨਾਲ ਕੀਤਾ ਹੈ ਉਹ ਤੁਹਾਡੇ ਬੱਚੇ ਤੁਹਾਡੇ ਨਾਲ ਨਾ ਕਰਨ। ਚੱਲ ਮਨਦੀਪ, ਹੁਣ ਜੋ ਡੈਡੀ ਨੇ ਜ਼ਿੰਮੇਵਾਰੀ ਦਿੱਤੀ ਹੈ ਉਸਨੂੰ ਨਿਭਾਉਣਾ ਹੈ। ਮਨਦੀਪ ਨੇ ਵਕੀਲ ਨੂੰ ਕਿਹਾ, ਅੰਕਲ, ਇਹ ਗਹਿਣੇ ਵੇਚ ਕੇ ਮੈਂ ਡੈਡੀ ਜੀ ਦੇ ਸੁਪਨਿਆਂ ਨੂੰ ਪੂਰਾ ਕਰਾਂਗੀ ਤੇ ਇਸ ਚੈੱਕ ਦੇ ਪੈਸਿਆਂ ਨੂੰ ਇਮਾਰਤ ਦੇ ਰੂਪ ਵਿੱਚ ਲਾਵਾਂਗੀ। ਜੋ ਮੇਰੇ ਕੋਲ ਹੈ ਉਹ ਵੀ ਇਸ ਬਿਰਧ ਆਸ਼ਰਮ 'ਤੇ ਜ਼ਰੂਰਤ ਪਈ ਤਾਂ ਮੈਂ ਲਾ ਦਿਊਂਗੀ। ਤੇ ਮੈਂ ਹੀ ਹਰ ਸਾਲ ਆਪਣੇ ਮੰਮੀ-ਡੈਡੀ ਦੇ ਲਈ ਇਸ ਬਿਰਧ ਆਸ਼ਰਮ ਵਿੱਚ ਪੂਜਾ ਕਰਿਆ ਕਰਾਂਗੀ। ਇਸ ਬਿਰਧ ਆਸ਼ਰਮ ਦਾ ਨਾਮ ਵੀ ਮੈਂ ਆਪਣੇ ਮੰਮੀ-ਡੈਡੀ ਦੇ ਨਾਮ 'ਤੇ ਹੀ ਰੱਖਾਂਗੀ, ਕਿਉਂਕਿ ਜਦੋਂ ਮੰਮੀ-ਡੈਡੀ ਜਿਉਂਦੇ ਸੀ ਉਦੋਂ ਵੀ ਇਹਨਾਂ ਕੋਲ ਮੰਮੀ-ਪਾਪਾ ਲਈ ਟਾਈਮ ਨਹੀਂ ਸੀ ਤੇ ਜਦੋਂ ਹੁਣ ਇਸ ਦੁਨੀਆ ਤੋਂ ਚਲੇ ਗਏ ਤਾਂ ਉਹਨਾਂ ਨੇ ਆਖਰੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ ਤਾਂ ਮੈਂ ਪੂਰੇ ਮਨ ਨਾਲ ਨਿਭਾਵਾਂਗੀ। ਸੁਮਨ ਬੋਲੀ, ਮੈਂ ਕਹਿੰਦੀ ਸੀ ਤੁਹਾਡੇ ਡੈਡੀ ਜੀ ਜਿੰਨੇ ਦੇਖਣ ਵਿੱਚ ਸਿੱਧੇ-ਸਾਦੇ ਹਨ, ਓਨੇ ਹੀ ਅੰਦਰੋਂ ਚਲਾਕ ਹਨ। ਸਹੀ ਨਹੀਂ ਕੀਤਾ ਉਹਨਾਂ ਨੇ, ਜਦੋਂ ਸਾਡੇ ਕੋਲ ਆਉਂਦੇ ਸੀ। ਮੈਂ ਖਾਣਾ ਬਣਾ ਕੇ ਖਵਾਉਂਦੀ ਸੀ, ਉਹ ਵੀ ਯਾਦ ਨਹੀਂ ਰਿਹਾ ਉਹਨਾਂ ਨੂੰ। ਮਨਦੀਪ ਸਾਹਮਣੇ ਹੋ ਕੇ ਬੋਲੀ, ਸ਼ਰਮ ਕਰੋ ਭਾਬੀ, ਤੁਹਾਡੇ ਬੱਚੇ ਵੀ ਸੁਣ ਰਹੇ ਹਨ। ਜਿੰਨਾ ਤੁਸੀਂ ਮੇਰੇ ਮਾਂ-ਪਿਓ ਲਈ ਕੀਤਾ ਹੈ ਉਸ ਤੋਂ ਜ਼ਿਆਦਾ ਤੂੰ ਉਹਨਾਂ ਤੋਂ ਪੈਸੇ ਲੈਂਦੀ ਸੀ। ਮੈਨੂੰ ਸਾਰਾ ਪਤਾ ਹੈ, ਪਰ ਮੈਂ ਕਦੇ ਇਸ ਮਾਮਲੇ ਵਿੱਚ ਨਹੀਂ ਸੀ ਪੈਣਾ ਚਾਹੁੰਦੀ, ਇਹ ਸੋਚ ਕੇ ਅੱਜ ਨਹੀਂ ਤਾਂ ਕੱਲ੍ਹ ਕਿਸੇ ਨਾ ਕਿਸੇ ਦਿਨ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਏਗਾ ਅਤੇ ਤੁਸੀਂ ਮੰਮੀ-ਡੈਡੀ ਨਾਲ ਆਪਣਾ ਰਿਸ਼ਤਾ ਸੁਧਾਰ ਲਓਗੇ। ਪਰ ਨਹੀਂ, ਮੈਨੂੰ ਤਾਂ ਇਹ ਡਰ ਹੈ ਕਿ ਬੁਢਾਪੇ ਵਿੱਚ ਤੁਹਾਡੇ ਬੱਚੇ ਤੁਹਾਡੇ ਨਾਲ ਕਿਹੋ ਜਿਹਾ ਵਿਵਹਾਰ ਕਰਨਗੇ। ਤੁਹਾਡੇ ਵਰਗਿਆਂ ਨਾਲ ਮੈਂ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦੀ। ਜਦੋਂ ਮੰਮੀ-ਡੈਡੀ ਲਈ ਤੁਹਾਡੇ ਕੋਲ ਟਾਈਮ ਸੀ ਤਾਂ ਉਦੋਂ ਤੁਸੀਂ ਮੰਮੀ-ਡੈਡੀ ਲਈ ਕੁਝ ਨਹੀਂ ਕੀਤਾ। ਸਤਿ ਸ੍ਰੀ ਅਕਾਲ।
ਇੰਨਾ ਕਹਿ ਕੇ ਮਨਦੀਪ ਆਪਣੇ ਡੈਡੀ ਦੇ ਸੁਪਨਿਆਂ ਨੂੰ ਪੂਰਾ ਕਰਨ ਦੇ ਸਫ਼ਰ ਤੇ ਚੱਲ ਪਈ। ਸਮਾਂ ਬੀਤਿਆ। ਉਹਨਾਂ ਦੇ ਨਾਲ ਉਹੀ ਹੋਇਆ ਜੋ ਉਹਨਾਂ ਨੇ ਬਜ਼ੁਰਗ ਮਾਂ-ਪਿਓ ਦੇ ਨਾਲ ਕੀਤਾ ਸੀ। ਬੱਚੇ ਵੱਡੇ ਹੋਏ, ਉਹਨਾਂ ਨੇ ਮਾਡਰਨ ਕੁੜੀਆਂ ਨਾਲ ਵਿਆਹ ਕਰਵਾ ਲਏ ਤੇ ਗੁਰਮੇਲ ਸਿੰਘ ਦੇ ਮੁੰਡਿਆਂ ਤੇ ਨੂੰਹਾਂ ਨੂੰ ਉਹਨਾਂ ਦੇ ਬੱਚਿਆਂ ਨੇ ਘਰ ਤੋਂ ਧੱਕੇ ਮਾਰ ਕੇ ਬਿਰਧ ਆਸ਼ਰਮ ਵਿੱਚ ਪਹੁੰਚਾ ਦਿੱਤਾ। ਅੱਜ ਉਹੀ ਨੂੰਹ ਤੇ ਪੁੱਤ ਇੱਕ ਬਿਰਧ ਆਸ਼ਰਮ ਵਿੱਚ ਦੋ ਵਕਤ ਦੀ ਰੋਟੀ ਖਾ ਕੇ ਗੁਜ਼ਾਰਾ ਕਰ ਰਹੇ ਹਨ। ਬੀਤੇ ਹੋਏ ਗੁਨਾਹਾਂ ਦੀ ਰੱਬ ਕੋਲੋਂ ਮਾਫ਼ੀ ਮੰਗ ਰਹੇ ਹਨ। ਦੋਸਤੋ, ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਆਪਣੇ ਮਾਂ-ਬਾਪ ਨਾਲ ਧੋਖਾ ਨਹੀਂ ਕਰਨਾ ਚਾਹੀਦਾ, ਕਿਉਂਕਿ ਮਾਂ-ਬਾਪ ਜਿਹੋ ਜਿਹਾ ਵੀ ਹੋਵੇ, ਆਖਰੀ ਦਮ ਤੱਕ ਉਹ ਸਾਡਾ ਭਲਾ ਹੀ ਸੋਚਦਾ ਹੈ। ਮਾਂ-ਪਿਓ ਕਦੇ ਵੀ ਆਪਣੇ ਬੱਚਿਆਂ ਦਾ ਬੁਰਾ ਨਹੀਂ ਕਰਦੇ। ਜਦੋਂ ਅਸੀਂ ਆਪ ਉਹਨਾਂ ਨਾਲ ਗਲਤ ਕਰਦੇ ਹਾਂ ਤਾਂ ਉਦੋਂ ਹੀ ਸਾਡਾ ਮਾਂ-ਪਿਓ ਸਾਨੂੰ ਉਹੋ ਜਿਹਾ ਹੀ ਕਰਕੇ ਦਿਖਾਉਂਦਾ ਹੈ ਜੋ ਅਸੀਂ ਕਦੇ ਸੋਚਿਆ ਵੀ ਨਹੀਂ ਹੁੰਦਾ, ਕਿਉਂਕਿ ਜੇ ਸਾਡਾ ਮਾਂ-ਪਿਓ ਉਸ ਵਕਤ ਸਾਡੇ ਨਾਲ ਇੱਦਾਂ ਨਾ ਕਰੇ ਤਾਂ ਸਾਨੂੰ ਫਿਰ ਸਾਡੀ ਗਲਤੀ ਦਾ ਅਹਿਸਾਸ ਕਿੱਦਾਂ ਹੋਏਗਾ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ, ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਦੋਸਤੋ।